ਆਮ ਤੌਰ ਤੇ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ, ਖਾਸ ਤੌਰ ਤੇ ਝੋਨੇ ਦੇ ਸੀਜ਼ਨ 'ਚ, ਰਾਤ ਨੂੰ 1 ਵਜੇ ਆਊਗੀ ਜੀ ਰਾਤ ਨੂੰ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ 'ਚ ਸੌਣ ਜੋਗੇ। ਉੱਥੇ ਮੱਛਰ ਜਾਂ ਸੱਪਾਂ ਦੀਆਂ ਸਿਰੀਆਂ ਉੱਥੇ ਮਿੱਧਦੇ ਫਿਰਦੇ ਰਹਿੰਦੇ ਸੀ। ਉਹ ਆਊਗੀ ਵੀ ਟੁੱਟਵੀਂ, 2 ਘੰਟੇ ਆ ਗਈ, ਫਿਰ 2 ਘੰਟੇ ਚਲੀ ਗਈ, ਫਿਰ 2 ਘੰਟੇ ਆ ਗਈ, ਫਿਰ 1 ਘੰਟਾ ਚਲੀ ਗਈ। ਮੈਂ ਜਦੋਂ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 9 to 5 ਹੈ, ਵੀ ਯਾਰ ਇਕੱਲੇ ਕਿਸਾਨ ਦਾ, ਯਾਰ ਖੇਤੀ ਅੰਨਦਾਤਾ ਕਹਿੰਦੇ ਜਿਹਨੂੰ, ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1 ਵਜੇ ਕਿਉਂ ਹੈ? ਇਹ ਵੀ ਦਿਨੇ ਕਰ ਦਿਓ, ਨਾਲੇ ਸੋਲਰ ਵਾਲੀ ਵਰਤੀ ਜਾਊਗੀ। ਦਿਨੇ ਬਿਜਲੀ ਕਰਤੀ ਜੀ। ਇਸ ਵਕਤ ਅਸੀਂ 10, 8 ਘੰਟੇ ਵੀ ਨਹੀਂ ਦਿੰਦੇ, ਅਸੀਂ ਤਾਂ 11, 12, 12 ਘੰਟੇ ਦਿੰਦੇ ਹਾਂ। ਕਿਉਂਕਿ ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਮੋਟਰ ਛੱਡ ਦੇ ਤੇ ਆਪਣੀ ਵੱਟਾਂ ਤੋੜ ਲੇ। ਉਹ ਕਹਿੰਦਾ ਕੋਈ ਗੱਲ ਨਹੀਂ, ਮੇਰਾ ਜਿਹੜਾ ਪਾਣੀ ਲੱਗ ਗਿਆ ਮੇਰੇ ਝੋਨੇ ਨੂੰ, ਜੇ ਲੋੜ ਪਈ ਕੱਲ੍ਹ ਨੂੰ ਲਾ ਦੂੰਗਾ ਮੈਂ, ਬਿਜਲੀ ਕਿਹੜਾ ਜਾਂਦੀ ਹੈ। ਤੇ ਅੱਜ ਉਹ ਮੇਰੇ ਕੋਲ ਵੀਡੀਓ ਆਉਂਦੀਆਂ ਨੇ, ਬਿਜਲੀ ਵੀ ਹੁੰਦੀ ਹੈ, ਬੱਲਬ ਜਗਦਾ ਹੁੰਦਾ ਉੱਥੇ, ਜਿਹੜਾ ਮੋਟਰ ਵਾਲਾ ਕੋਠਾ ਹੁੰਦਾ ਉੱਥੇ, ਟਿਊਬਵੈੱਲ ਵਾਲਾ। ਪਰ ਨਾਲ ਕਿਉਂਕਿ ਅਸੀਂ ਪੰਜਾਬ ਦੇ ਨਹਿਰੀ ਪਾਣੀ ਨੂੰ ਚੈਨਲਾਈਜ਼ ਕਰ ਲਿਆ, ਕੱਸੀਆਂ ਥੱਲੋਂ ਦੀ ਪਾਈਪਾਂ ਪਾਤੀਆਂ, ਤੇ ਉਹਦੇ ਨਾਲ ਪਾਣੀ ਲੱਗ ਰਿਹਾ ਹੁੰਦਾ ਤੇ ਮੋਟਰ ਬੰਦ ਹੁੰਦੀ ਹੈ, ਝੋਨੇ ਨੂੰ ਪਾਣੀ ਲੱਗ ਰਿਹਾ ਹੁੰਦਾ।